ਉਹਨਾਂ ਦੀ ਇੱਕ ਬਹੁਤ ਵੱਡੀ ਗੱਲ ਸੀ ਡਾਕਟਰ ਭਮਰਾ ਜੀ ਦੀ ਵੀ, ਸਰਦਾਰ ਕੁਲਵੰਤ ਸਿੰਘ ਜੀ, ਤੁਸੀਂ ਬੂਟੇ ਤਾਂ ਲਾਓ ਜਿੰਨੇ ਮਰਜ਼ੀ ਲਾਓ, ਲੇਕਿਨ ਬਾਅਦ 'ਚ ਉਹਨਾਂ ਨੂੰ ਸਾਂਭਦਾ ਨਹੀਂ। ਸਾਡਾ ਸਾਰਿਆਂ ਨੂੰ ਬੇਨਤੀ ਹੈ, ਬਹੁਤ ਸ਼ੁੱਧ ਕਾਰਜ ਹੈ, ਬਹੁਤ ਪਵਿੱਤਰ ਕਾਰਜ ਹੈ ਇਹ ਬੂਟੇ ਲਾਉਣਾ, ਲੇਕਿਨ ਉਸ ਤੋਂ ਵੀ ਵੱਡਾ ਪਵਿੱਤਰ ਕਾਰਜ ਇਹ ਹੋਊਗਾ ਵੀ ਉਹਨਾਂ ਨੂੰ ਆਪਾਂ ਸਾਂਭ ਸੰਭਾਲ ਕਰਨੀ। ਇਕੱਲੇ ਬੂਟੇ ਲਾਉਣ ਨਾਲ ਇਹ ਕੰਮ ਸ਼ੁੱਧਤਾ, ਸਾਡੇ ਵਾਤਾਵਰਨ ਸ਼ੁੱਧਤਾ ਨਹੀਂ ਆਉਣੀ।
ਤੁਸੀਂ ਦੇਖਿਆ ਹੋਣਾ ਆਹ ਪਿਛਲੇ ਦੋ ਕੁ ਮਹੀਨੇ ਪਹਿਲਾਂ, ਹਾਲੀ ਵੀ ਕਈ ਜਗ੍ਹਾ ਉਹਦੇ ਫੁੱਲ ਖਿੜੇ ਹੋਏ ਆ, ਗੁੱਛਿਆਂ ਦੇ ਗੁੱਛੇ ਪੀਲੇ ਫੁੱਲ ਹੁੰਦੇ ਆ ਤੇ ਖੂਬਸੂਰਤੀ ਜਿਹੜੀ ਹੈ ਵੱਧਦੀ ਹੈ। ਪ੍ਰੇਰਨਾ ਇਹ ਹੈ ਕਿ ਜੇ ਆਪਾਂ ਇਹਨਾਂ ਨੂੰ ਲਾਵਾਂਗੇ ਤੇ ਮੇਨਟੇਨ ਕਰਾਂਗੇ ਤੇ ਬਿਲਡਿੰਗਸ ਦੀ ਜਿਹੜੀ ਗਰਮੀ ਗੁਰਮੀ ਹੈ ਇਹਨਾਂ ਵਿੱਚ ਮਤਲਬ ਘਟ ਜਾਏਗੀ।
ਇਹ ਸਾਡਾ ਇੱਕ ਧਰਮ ਹੋਣਾ ਚਾਹੀਦਾ, ਹਰ ਇੱਕ ਜੀਅ ਨੂੰ, ਪਰਿਵਾਰ ਦਾ ਜਿੱਥੇ ਵੀ ਕੋਈ ਜੀਅ ਹੈਗਾ ਉਹਨੂੰ ਇਹ ਚਾਹੀਦਾ ਵੀ ਇੱਕ ਬੂਟਾ ਆਪਣੇ ਪੰਜਾਬ ਨੂੰ ਬਚਾਉਣ ਵਾਸਤੇ, ਆਪਣੀ ਧਰਤੀ ਨੂੰ ਬਚਾਉਣ ਵਾਸਤੇ, ਆਪਣੇ ਵਾਤਾਵਰਨ ਨੂੰ ਬਚਾਉਣ ਵਾਸਤੇ, ਆਪਣੇ ਦੇਸ਼ ਨੂੰ ਬਚਾਉਣ ਵਾਸਤੇ ਇਹ ਬਹੁਤ ਜ਼ਰੂਰੀ ਹੈ ਸਾਰਿਆਂ ਵਾਸਤੇ।
ਸਤਿ ਸ਼੍ਰੀ ਅਕਾਲ, the unmute ਤੇ ਤੁਹਾਡਾ ਸਵਾਗਤ ਹੈ। ਮੈਂ ਪ੍ਰਵਿੰਦਰ ਸਿੰਘ। ਵਾਤਾਵਰਣ ਦੀ ਗੱਲ ਕਰਾਂਗੇ। ਵਾਤਾਵਰਣ ਲਗਾਤਾਰ ਪ੍ਰਦੂਸ਼ਿਤ ਹੋ ਰਿਹਾ ਹੈ। ਗਲੋਬਲ ਵਾਰਮਿੰਗ ਹੈ ਜਿਹੜੀ ਉਹ ਲਗਾਤਾਰ ਵੱਧਦੀ ਜਾ ਰਹੀ ਹੈ, ਜਿਸ ਤਹਿਤ ਤਾਪਮਾਨ ਦੇ ਵਿੱਚ ਵੀ ਲਗਾਤਾਰ ਵਾਧਾ ਹੋ ਰਿਹਾ। ਪਰ ਇਸ ਵਾਤਾਵਰਣ ਨੂੰ ਬਚਾਉਣ ਦੇ ਲਈ ਕੁਝ ਸੂਝਵਾਨ ਸੱਜਣ ਹੁੰਦੇ ਨੇ ਜੋ ਲਗਾਤਾਰ ਉਪਰਾਲੇ ਕਰਦੇ ਰਹਿੰਦੇ ਨੇ। ਇਸੇ ਤਹਿਤ Mohali ਦੇ ਵਿੱਚ ਵੀ ਲਗਾਤਾਰ ਵਾਤਾਵਰਣ ਨੂੰ ਬਚਾਉਣ ਦੇ ਉਪਰਾਲੇ ਲਗਾਤਾਰ ਜਾਰੀ ਨੇ। ਅਸੀਂ ਇਸ ਵੇਲੇ Mohali ਦੇ ਸੈਕਟਰ ਇਕਾਨਵੇਂ ਵਿੱਚ ਮੌਜੂਦ ਹਾਂ, ਜਿੱਥੇ J L P L ਦੇ ਸਹਿਯੋਗ ਦੇ ਨਾਲ ਵਾਤਾਵਰਣ ਨੂੰ ਬਚਾਉਣ ਦੀਆਂ ਪੂਰੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਜਿਹੜੇ ਬੂਟੇ ਲਗਾਉਣ ਦਾ ਕੰਮ ਹੈ, ਰੁੱਖ ਲਗਾਉਣ ਦਾ ਕੰਮ ਹੈ, ਮੁਹਿੰਮ ਹੈ, ਉਹ ਸ਼ੁਰੂ ਕੀਤੀ ਗਈ ਹੈ। ਸਾਡੇ ਨਾਲ ਡਾਕਟਰ ਐਸ ਐਸ ਭਵਰਾ ਸਾਹਿਬ ਮੌਜੂਦ ਨੇ, ਨਾਲ ਫੂਲਰਾਜ ਸਿੰਘ ਜੀ ਮੌਜੂਦ ਨੇ, ਹੋਰ ਵੀ ਸੱਜਣ ਨੇ ਜਿਹੜੇ ਇੱਥੋਂ ਦੇ ਉਹ ਮੌਜੂਦ ਨੇ। ਰੁੱਖ ਲਗਾਉਣ ਦੀ ਜਿਹੜੀ ਮੁਹਿੰਮ ਹੈ ਉਹ ਸ਼ੁਰੂ ਕੀਤੀ ਗਈ ਹੈ, ਗੱਲਬਾਤ ਕਰ ਲੈਂਦੇ ਹਾਂ। ਸਵਾਗਤ ਹੈ ਜੀ Unmute ਤੇ।
ਬਹੁਤ ਬਹੁਤ ਧੰਨਵਾਦ ਜੀ।
ਕਿੰਨੇ ਕੁ ਰੁੱਖ ਹੁਣ ਤੱਕ ਇਸ ਮੁਹਿੰਮ ਦੇ ਤਹਿਤ ਤੁਹਾਡੇ ਵੱਲੋਂ ਸ਼ੁਰੂ ਕੀਤੀ ਗਈ ਹੈ, ਲਗਾ ਦਿੱਤੇ ਗਏ ਨੇ?
ਸਾਡਾ ਅੱਜ ਪਹਿਲਾ ਦਿਨ ਹੈ। ਅਸੀਂ ਜੋ J L P L company ਦੇ ਸਹਿਯੋਗ ਨਾਲ ਸਾਡੇ ਡਾਕਟਰ ਭਮਰਾ ਸਾਹਿਬ, ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਕੁਲਵੰਤ ਸਿੰਘ ਜੀ ਐਮ ਐਲ ਏ, ਹਮੇਸ਼ਾ ਉਹਨਾਂ ਦਾ ਸਾਡੇ 'ਤੇ ਹੱਥ ਰਿਹਾ ਅਤੇ ਉਹ ਚੰਗੇ ਕੰਮਾਂ ਵਾਸਤੇ ਹਮੇਸ਼ਾ ਸਾਡੇ ਹੱਥ ਦੇ ਸਿਰ 'ਤੇ ਹੱਥ ਰੱਖਦੇ ਨੇ। ਅੱਜ ਵੀ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਸੀ ਵੀ ਅਸੀਂ ਇੱਥੇ ਵਾਤਾਵਰਨ ਨੂੰ ਬਚਾਉਣ ਵਾਸਤੇ, ਸ਼ੁੱਧਤਾ ਕਰਨ ਵਾਸਤੇ ਵਾਤਾਵਰਨ ਨੂੰ ਆਪਣੇ ਇਕਾਨਵੇਂ ਸੈਕਟਰ ਦੇ ਵਿੱਚ, ਆਪਣੇ ਇਲਾਕੇ ਦੇ ਵਿੱਚ ਪਲਾਂਟੇਸ਼ਨ ਕਰਨੀ ਚਾਹੁੰਦੇ ਹਾਂ।
ਉਹਨਾਂ ਦੀ ਇੱਕ ਬਹੁਤ ਵੱਡੀ ਗੱਲ ਸੀ ਡਾਕਟਰ ਭਮਰਾ ਜੀ ਦੀ ਵੀ, ਕ- ਸਰਦਾਰ ਕੁਲਵੰਤ ਸਿੰਘ ਜੀ, ਤੁਸੀਂ ਬੂਟੇ ਤਾਂ ਲਾਓ ਜਿੰਨੇ ਮਰਜ਼ੀ ਲਾਓ, ਲੇਕਿਨ ਬਾਅਦ 'ਚ ਉਹਨਾਂ ਨੂੰ ਸਾਂਭਦਾ ਨਹੀਂ। ਸਾਡਾ ਸਾਰਿਆਂ ਨੂੰ ਇਹ ਬੇਨਤੀ ਹੈ, ਬਹੁਤ ਸ਼ੁੱਧ ਕਾਰਜ ਹੈ, ਬਹੁਤ ਅ, ਪਵਿੱਤਰ ਕਾਰਜ ਹੈ ਇਹ ਬੂਟੇ ਲਾਉਣਾ, ਲੇਕਿਨ ਉਸ ਤੋਂ ਵੀ ਵੱਡਾ ਪਵਿੱਤਰ ਕਾਰਜ ਇਹ ਹੋਊਗਾ ਵੀ ਉਹਨਾਂ ਨੂੰ ਆਪਾਂ ਸਾਂਭ ਸੰਭਾਲ ਕਰਨੀ। ਇਕੱਲੇ ਬੂਟੇ ਲਾਉਣ ਨਾਲ ਇਹ ਕੰਮ ਸ਼ੁੱਧਤਾ, ਸਾਡੇ ਵਾਤਾਵਰਨ ਸ਼ੁੱਧਤਾ ਨਹੀਂ ਆਉਣੀ। ਬੂਟਿਆਂ ਨੂੰ ਸੰਭਾਲ ਕੇ ਇਹੀ ਬੂਟੇ ਜਿਹੜੇ ਅਗਲੇ ਸਾਲ ਅਸੀਂ ਫਿਰ ਲਾਵਾਂਗੇ ਐਸੇ ਮੌਸਮ ਦੇ ਵਿੱਚ ਜਦੋਂ ਹੋਊਗਾ, ਇਹ ਬੂਟੇ ਵੱਡੇ ਹੋਣੇ ਚਾਹੀਦੇ, ਉਹਦੇ ਨਾਲ ਅਸੀਂ ਛੋਟੇ ਬੂਟੇ ਹੋਰ ਲਾਈਏ। ਇਹ ਸਾਡਾ ਇੱਕ ਧਰਮ ਹੋਣਾ ਚਾਹੀਦਾ ਹਰ ਇੱਕ ਜੀਅ ਨੂੰ, ਪਰਿਵਾਰ ਦਾ ਜਿੱਥੇ ਵੀ ਕੋਈ ਜੀਅ ਹੈਗਾ ਉਹਨੂੰ ਇਹ ਚਾਹੀਦਾ ਵੀ ਇੱਕ ਬੂਟਾ ਆਪਣੇ ਪੰਜਾਬ ਨੂੰ ਬਚਾਉਣ ਵਾਸਤੇ, ਆਪਣੀ ਧਰਤੀ ਨੂੰ ਬਚਾਉਣ ਵਾਸਤੇ, ਆਪਣੇ ਵਾਤਾਵਰਨ ਨੂੰ ਬਚਾਉਣ ਵਾਸਤੇ, ਆਪਣੇ ਦੇਸ਼ ਨੂੰ ਬਚਾਉਣ ਵਾਸਤੇ ਇਹ ਬਹੁਤ ਜ਼ਰੂਰੀ ਹੈ ਸਾਰਿਆਂ ਵਾਸਤੇ, ਇਕੱਲੇ ਸਾਡੇ ਵਾਸਤੇ ਨਹੀਂ। ਉਹ ਵਧਾਈ ਦੇ ਹੱਕਦਾਰ ਨੇ ਜਿਨ੍ਹਾਂ ਨੇ ਪਹਿਲਾਂ ਵੀ ਇੱਥੇ ਪਲਾਂਟੇਸ਼ਨ ਕੀਤੀ ਹੈ। ਵੈਸੇ ਤਾਂ ਸਾਡੇ ਇਕਾਨਵੇਂ ਨੱਬੇ ਸੈਕਟਰ ਦੇ ਵਿੱਚ ਜੋ J L P L ਦਾ ਸੈਕਟਰ ਹੈ, ਇਹਦੇ ਵਰਗੀ ਗ੍ਰੀਨਰੀ ਕਿਤੇ ਵੀ ਨਹੀਂ। ਕਿਤੇ ਵੀ ਤੁਸੀਂ ਝਾਤੀ ਮਾਰ ਲਓ, ਹਰ ਥਾਂ 'ਤੇ ਬਹੁਤ ਗ੍ਰੀਨਰੀ ਹੈ। ਲੇਕਿਨ ਫਿਰ ਵੀ ਸਾਨੂੰ ਅਸੀਂ ਲੋੜ ਮਹਿਸੂਸ ਕੀਤੀ ਹੈ ਤਾਂ ਕਿ ਹੋਰ ਵੀ ਜ਼ਿਆਦਾ ਪਲਾਂਟੇਸ਼ਨ ਹੋਣੀ ਚਾਹੀਦੀ ਹੈ, ਗ੍ਰੀਨਰੀ ਹੋਰ ਹੋਣੀ ਚਾਹੀਦੀ ਹੈ, ਤਾਂ ਕਿ ਸਾਡੀ ਜਿਹੜੀ ਵਾਤਾਵਰਨ ਸ਼ੁੱਧਤਾ ਹੋਰ ਵਧੇ। ਸਾਰੇ ਵਧਾਈ ਦੇ ਪਾਤਰ ਨੇ ਜਿਹੜੇ ਚਾਹੇ ਇੱਕ ਇੱਕ ਪਲਾਂਟ ਵੀ ਲਾ ਰਿਹਾ, ਚਾਹੇ ਪੰਜਾਹ ਪਲਾਂਟ ਲਾ ਰਿਹਾ। ਮੈਂ ਇੱਕੋ ਹੀ ਉਹਨਾਂ ਦੇ ਚਰਨਾਂ 'ਚ ਬੇਨਤੀ ਕਰੂੰਗਾ, ਪਲਾਂਟ ਲਾਣੇ ਬੜੇ ਸੌਖੇ ਨੇ, ਲੇਕਿਨ ਉਹਨਾਂ ਸਾਂਭ ਸੰਭਾਲ ਕਰਨੀ ਬੜੀ ਔਖੀ ਹੈ। ਸੋ ਕਿਰਪਾ ਕਰਕੇ ਹੈ ਵੀ ਉਹਨਾਂ ਦੀ ਸਾਂਭ ਸੰਭਾਲ ਦੀ ਵੀ ਇੰਤਜ਼ਾਮ ਜ਼ਰੂਰ ਕੀਤਾ ਜਾਵੇ। ਸੋ ਮੈਂ ਤਾਂ ਬੇਨਤੀ ਕਰਾਂਗਾ ਡਾਕਟਰ ਭਮਰਾ ਜੀ ਨੂੰ, ਕਿਉਂਕਿ ਸਾਡੇ ਬਹੁਤ ਵੱਡੇ ਸਾਡੇ ਬ੍ਰਦਰ ਨੇ, ਸਤਿਕਾਰਯੋਗ ਭਰਾ ਨੇ ਸਾਡੇ, ਇਹਨਾਂ ਦਾ ਬਹੁਤ ਇੰਟਰਸਟ ਹੈ ਖਾਸ ਕਰਕੇ ਹਾਰਟੀਕਲਚਰ ਦੇ। ਜਿੰਨੀ ਵੀ ਤੁਸੀਂ ਸੈਕਟਰਾਂ ਦੇ ਵਿੱਚ ਪਲਾਂਟੇਸ਼ਨ ਜਾਂ ਹਾਰਟੀਕਲਚਰ ਕੰਮ ਦੇਖ ਰਹੇ ਹੋ, ਇਹ ਸਾਰਿਆਂ ਦੀ ਇਹ ਅਗਵਾਈ ਕਰ ਰਹੇ ਨੇ। ਸਾਨੂੰ ਬੜੀ ਖੁਸ਼ੀ ਹੈ, ਸਾਡੀ ਖੁਸ਼ਕਿਸਮਤੀ ਹੈ ਵੀ ਅਸੀਂ ਅੱਜ ਉਹਨਾਂ ਨੂੰ ਇੱਥੇ ਬੁਲਾ ਕੇ ਪਲਾਂਟੇਸ਼ਨ ਦੀ ਸ਼ੁਰੂਆਤ ਕਰ ਰਹੇ ਹਾਂ। ਸਾਡੀਆਂ ਸੰਗਤਾਂ ਸਾਡੇ ਨਾਲ ਨੇ। ਅਸੀਂ ਗੁਰਦੁਆਰੇ ਵਿੱਚ ਇਹ ਅਨਾਉਂਸਮੈਂਟ ਕੀਤੀ ਸੀ ਵੀ ਐਤਕੀ ਆਪਾਂ ਪਲਾਂਟੇਸ਼ਨ ਦੀ ਸ਼ੁਰੂਆਤ ਕਰਾਂਗੇ। ਇਹ ਅੱਜ ਹੀ ਨਹੀਂ, ਹਰ ਸਾਲ ਹੀ ਅਸੀਂ ਸਾਡੀ ਕੋਸ਼ਿਸ਼ ਹੋਊਗੀ ਵੀ ਇਸੇ ਤਰ੍ਹਾਂ ਅਸੀਂ ਪਲਾਂਟੇਸ਼ਨ ਤੇ ਇਸੇ ਤਰ੍ਹਾਂ ਗ੍ਰੀਨਰੀ ਨੂੰ ਹਰਾ ਭਰਾ ਪੰਜਾਬ ਨੂੰ ਬਣਾਉਣ ਵਾਸਤੇ ਇਹ ਉੱਦਮ ਕਰਦੇ ਰਹੀਏ।
ਅੱਜ ਜਿਹੜੀ ਇਸ ਤੁਸੀਂ ਮੁਹਿੰਮ ਦੀ ਸ਼ੁਰੂਆਤ ਕੀਤੀ ਹੈ, ਅੱਜ ਕਿੰਨੇ ਰਕਬੇ 'ਚ ਕਿੰਨੇ ਪੌਦੇ ਨੇ, ਜਿਹੜੇ ਬੂਟੇ ਨੇ, ਉਹ ਲਗਾਏ ਜਾ ਰਹੇ ਨੇ?
ਅਸੀਂ ਜਿੱਥੇ ਸਾਡੀ ਲੋੜ ਹੈ, ਤਕਰੀਬਨ ਪੰਜਾਹ ਪੌਦੇ ਦਾ ਸਾਡੇ ਜਿਹੜੇ ਜਿੱਥੇ ਅਸੀਂ ਪਾਰਕ ਦੇ ਕੋਲ ਖੜ੍ਹੇ ਹਾਂ, ਇਹਦੇ 'ਚ ਵੀ ਸਾਡੀ ਬਹੁਤ ਖੁਸ਼ਕਿਸਮਤੀ ਹੈ ਵੀ ਸਾਨੂੰ ਡਾਕਟਰ ਸਾਹਿਬ ਨੇ ਦੱਸਿਆ ਵੀ ਇਹ ਜਿੱਥੇ ਆਪਾਂ ਪਲਾਂਟੇਸ਼ਨ ਕਰ ਰਹੇ ਹਾਂ, ਇਹ ਨਵਾਂ ਪਾਰਕ ਬਣ ਰਿਹਾ ਬਹੁਤ ਵੱਡਾ। ਇਹ ਇਹਦੀ ਖੁਸ਼ੀ 'ਚ ਅਸੀਂ ਇੰਨੀ ਖੁਸ਼ੀ 'ਚ ਖੀਵੇ ਹੋ ਗਏ ਵੀ ਸਾਨੂੰ ਇਹ ਪਤਾ ਲੱਗਿਆ ਵੀ, ਕਿਉਂਕਿ ਕੱਲ੍ਹ ਵੀ ਅੱਜ ਵੀ ਸਵੇਰੇ ਮੈਨੂੰ ਕਹਿ ਰਹੇ ਸੀ ਵੀ ਇੱਥੇ ਵੱਡਾ ਪਾਰਕ ਚਾਹੀਦਾ, ਅਤੇ ਮੈਂ ਉਹਨਾਂ ਨੂੰ ਕਹਿ ਰਿਹਾ ਵੀ ਆ ਜਾਓ, ਡਾਕਟਰ ਸਾਹਿਬ ਆ ਰਹੇ ਨੇ ਹੁਣੇ, ਆਪਾਂ ਪਲਾਂਟੇਸ਼ਨ ਦਾ ਨਾਲ ਨਾਲ ਪਾਰਕ ਦਾ ਵੀ ਹੋ ਜਾਊਗਾ ਕੰਮ ਜਾਂ ਸ਼ੁਰੂ ਸ਼ੁਰੂਆਤ ਹੋ ਜਾਊਗੀ। ਇੱਥੇ ਵੀ ਲੱਗ ਰਹੇ ਨੇ। ਸਾਡੇ ਜਿਹੜੇ ਇੱਥੇ ਬੂਥ ਮਾਰਕੀਟ ਹੈ, ਉਹਦੇ ਵਿੱਚ ਵੀ ਪਲਾਂਟੇਸ਼ਨ ਘੱਟ ਸੀਗੇ, ਉਹਦੇ 'ਚ ਵੀ ਡਾਕਟਰ ਸਾਹਿਬ ਲਾ ਕੇ ਜਾਣਗੇ ਬੂਟੇ। ਘੱਟੋ ਘੱਟ ਅੱਜ ਸੱਠ ਤੋਂ ਸੱਤਰ ਬੂਟੇ ਜਿਹੜੇ ਹੈਗੇ ਨੇ ਉਹ ਲੱਗ ਰਹੇ ਨੇ। ਸੌ ਬੂਟਾ ਪਹਿਲਾਂ ਹੀ ਸਾਡੇ ਇੱਥੋਂ ਦੇ ਜਿਹੜੇ ਰੈਜ਼ੀਡੈਂਸ ਨੇ ਉਹਨਾਂ ਨੇ ਲਾਇਆ, ਉਹ ਉਹ ਵੀ ਵਧਾਈ ਦੇ ਪਾਤਰ ਨੇ। ਜਿਹੜਾ ਵੀ ਮੈਂ ਪਹਿਲਾਂ ਹੀ ਇਹ ਗੱਲ ਕਹੀ ਹੈ ਵੀ ਜਿਹੜਾ ਪਲਾਂਟੇਸ਼ਨ ਕਰਦਾ ਉਹ ਵਧਾਈ ਦਾ ਪਾਤਰ ਹੈ।
ਸ਼ਹਿਰਾਂ ਦੇ ਵਿੱਚ ਅਕਸਰ ਕਹਿ ਦਿੱਤਾ ਜਾਂਦਾ ਹੈ ਕਿ ਬਿਲ- ਬਿਲਡਿੰਗਾਂ ਦੇ ਚੱਕਰ 'ਚ, ਇਮਾਰਤਾਂ ਦੇ ਚੱਕਰ 'ਚ ਬੂਟੇ ਨੇ ਜਿਹੜੇ ਪੱਟ ਦਿੱਤੇ ਜਾਂਦੇ ਨੇ, ਪਰ ਇੱਥੇ ਉਲਟਾ ਹੈ। ਬੇਸ਼ੱਕ ਵੱਡੀਆਂ ਇਮਾਰਤਾਂ ਨੇ ਸਾਹਮਣੇ, ਪਰ ਉਸ ਦੇ ਨਾਲ ਨਾਲ ਵਾਤਾਵਰਣ ਦਾ ਜਿਹੜਾ ਬਹੁਤ ਧਿਆਨ ਰੱਖਿਆ ਜਾ ਰਿਹਾ ਹੈ। ਇਸ ਬਾਰੇ ਕੀ ਕਹੋ?
ਇਹ ਸਾਡੀ ਜਿਹੜੀ J L P L company ਦਾ ਇਹ ਟੀਚਾ ਹੈ ਕਿ ਅਸੀਂ ਜਿੱਥੇ ਵੀ ਅਸੀਂ ਡਿਵੈਲਪਮੈਂਟ ਕਰੀਏ, ਪਹਿਲਾਂ ਅਸੀਂ ਹਾਰਟੀਕਲਚਰ ਦਾ ਜ਼ਰੂਰ ਖਿਆਲ ਰੱਖਦੇ ਹਾਂ। ਪਾਰਕ ਜੇ ਡਿਵੈਲਪ ਕਰਦੇ ਹਾਂ, ਉਹਨਾਂ ਵਿੱਚ ਘਾਹ ਤੇ ਬੂਟੇ ਲੱਗਦੇ ਆ। ਇਕੱਲੇ ਲੱਗਣ ਦੀ ਗੱਲ ਨਹੀਂ ਹੈ, ਬਾਅਦ ਵਿੱਚ ਉਹਨਾਂ ਦੀ ਸਾਂਭ ਸੰਭਾਲ ਵੀ ਕਰਦੇ ਹਾਂ। ਘਾਹ ਵੀ ਕੱਟਿਆ ਜਾਂਦਾ, ਬੂਟੇ ਵੀ ਮੇਨਟੇਨ ਹੁੰਦੇ ਆ। ਜੇ ਕਿਤੇ ਰੋਜ਼ ਲੱਗੇ, ਉਹਨਾਂ ਦੀ ਪ੍ਰੂਨਿੰਗ ਵਗੈਰਾ ਹੁੰਦੀ ਹੈ, ਸਾਰਾ ਕੁਝ ਹੁੰਦਾ ਹੈ। ਦਰਖਤ ਵੀ ਜਦੋਂ ਤੁਸੀਂ ਲਾ ਦਿਓ, ਉਦੋਂ ਕੁਝ ਸਮੇਂ ਦੇ ਬਾਅਦ ਬਹੁਤ ਵੱਡੇ ਹੋ ਜਾਂਦੇ ਆ। ਇਸ ਕਰਕੇ ਉਹ ਕੀ ਹੈ ਕਿ ਆਲੇ ਦੁਆਲੇ ਦੀ ਜਿਹੜੀ ਵੀ ਕੰਸਟਰਕਸ਼ਨ ਹੁੰਦੀ ਹੈ, ਉਹਨੂੰ ਢੱਕ ਦਿੰਦੀ ਹੈ ਤੇ ਉਹਦੀ ਵੀ ਪ੍ਰੂਨਿੰਗ ਕਰਨੀ ਪੈਂਦੀ ਹੈ। ਇਸ ਕਰਕੇ ਅਸੀਂ from stage one to last stage ਅਸੀਂ ਉਹਦੀ ਦੇਖਭਾਲ ਕਰਦੇ ਹਾਂ। ਹੁਣ ਇੱਥੇ ਜਿਹੜੇ ਆਪਾਂ ਬੂਟੇ ਲਾਉਣ ਲੱਗੇ ਹਾਂ, ਇਹ ਦੋ ਟਾਈਪ ਦੇ ਇੱਥੇ ਇਸ ਪਾਰਕ ਵਿੱਚ ਲਾਉਣ ਲੱਗੇ ਹਾਂ। ਦੋਨੇ ਫੁੱਲਾਂ ਵਾਲੇ ਬੂਟੇ ਨੇ। ਇੱਕ ਹੈਗਾ ਪਲਮੇਰੀਆ, ਜਿਹਦੀ ਖੁਸ਼ਬੂ ਆਉਂਦੀ ਹੈ, ਦੂਸਰਾ ਹੈਗਾ ਅਮਲਤਾਸ, ਜਿਹਦੇ ਪੀਲੇ ਫੁੱਲ ਹੁੰਦੇ ਆ। ਤੁਸੀਂ ਦੇਖਿਆ ਹੋਣਾ ਆ ਪਿਛਲੇ ਦੋ ਕੁ ਮਹੀਨੇ ਪਹਿਲਾਂ, ਹਾਲੀ ਵੀ ਕਈ ਜਗ੍ਹਾ ਉਹਦੇ ਫੁੱਲ ਖਿੜੇ ਹੋਏ ਆ। ਗੁੱਛਿਆਂ ਦੇ ਗੁੱਛੇ ਪੀਲੇ ਫੁੱਲ ਹੁੰਦੇ ਆ ਤੇ ਖੂਬਸੂਰਤੀ ਜਿਹੜੀ ਹੈ ਵੱਧਦੀ ਹੈ। ਨਾਲ ਹੀ ਗੁਰਦੁਆਰਾ ਸਾਹਿਬ ਹੈ, ਸੰਗਤਾਂ ਨੂੰ ਇੱਥੇ ਜਦੋਂ ਆਉਣਗੇ, ਇੱਥੇ ਫੁੱਲਾਂ ਦੇ ਵੀ ਦਰਸ਼ਨ ਹੋਣਗੇ, ਮਹਾਰਾਜ ਦੇ ਵੀ ਦਰਸ਼ਨ ਹੋਣਗੇ। ਬਾਬਾ ਜੀ ਨੇ ਵੀ ਵੈਸੇ ਤੇ ਕਿਹਾ ਹੈ ਕਿ ਹਾਂ, ਕਈ ਜਗ੍ਹਾ ਨਾ ਗੁਰੂ ਨਾਨਕ ਜੀ ਦੇ ਕੀ ਫੋਰੈਸਟ ਲੱਗ ਰਹੇ ਹੈ। ਅਸੀਂ ਵੀ ਇੱਕ ਜਗ੍ਹਾ ਕੋਸ਼ਿਸ਼ ਕੀਤੀ ਹੈ, ਪਰ ਉਹ ਇੰਨੇ ਕਾਮਯਾਬ ਨਹੀਂ ਹੋਏ ਫੋਰੈਸਟ ਦੇ। ਪਰ ਆ tree plantation ਜਿਹੜੀ ਹੈਗੀ ਆ ਰੋਡ ਸਾਈਡ, ਜਿੱਦਾਂ ਆਹ ਤੁਹਾਡੇ ਸਾਹਮਣੇ ਇੱਥੇ ਲੱਗਿਆ ਹੈ, ਇਹ ਬੋਟਲ ਬਰੱਸ਼ ਹੈਗਾ, ਤੇ ਪ੍ਰੇਰਨਾ ਇਹ ਹੈ ਕਿ ਜੇ ਆਪਾਂ ਇਹਨਾਂ ਨੂੰ ਲਾਵਾਂਗੇ ਤੇ ਮੇਨਟੇਨ ਕਰਾਂਗੇ ਤੇ ਬਿਲਡਿੰਗਸ ਦੀ ਜਿਹੜੀ ਗਰਮੀ ਗੁਰਮੀ ਹੈ ਇਹਨਾਂ ਵਿੱਚ ਮਤਲਬ ਘਟ ਜਾਏਗੀ ਤੇ ਵੈਸੇ ਵੀ ਜਿਹੜੀ ਹਵਾ ਹੈ, ਹਵਾ ਠੀਕ ਹੋਏਗੀ। ਇਹ ਸਾਰੀ ਅੱਜ ਕੱਲ੍ਹ ਸਾਰੇ ਹੀ ਕਹਿੰਦੇ ਹੈ, ਅਸੀਂ ਕੀ ਕਹਿਣਾ, ਸਾਰੇ ਹੀ ਕਹਿੰਦੇ ਆ। ਇੱਕ ਸੰਸਥਾ ਦੇ ਨਾਲ ਹੋਰ ਮੈਂ ਜੁੜਿਆ ਹੋਇਆ, ਲਾਇਨਸ ਕਲੱਬ, ਉਹਦੇ ਵਿੱਚ ਵੀ ਅਸੀਂ ਬਹੁਤ ਜ਼ਿਆਦਾ ਪੌਦੇ ਲਾਉਂਦੇ ਹਾਂ।
ਅ- ਅਗਲੀ ਰਣਨੀਤੀ ਕੀ ਹੈ ਵਾਤਾਵਰਣ ਨੂੰ ਬਚਾਉਣ ਦੇ ਲਈ? ਅ, ਪੌਦੇ ਲਾ ਰਹੇ ਹੋ, ਹੋਰ ਵੀ ਕਿੰਨੇ ਕੁ ਅੱਗੇ ਮੁਹਿੰਮ ਸ਼ੁਰੂਆਤ ਕਰਨ, ਅ, ਹੋਰ ਵੀ ਅੱਗੇ ਵਧਾਉਣ ਦੀ ਹੈ ਇੱਛਾ? ਕਿੰਨ ਕਿੱਥੇ ਕਿੱਥੇ ਅੱਗੇ ਭਵਿੱਖ ਦੇ ਵਿੱਚ ਤੁਹਾਡੇ ਵੱਲੋਂ ਉਪਰਾਲੇ ਕੀਤੇ ਜਾਣਗੇ?
ਅਸੀਂ ਇੱਕ ਤੇ ਇਹ ਕਰ ਹੀ ਰਹੇ ਹਾਂ, ਇੱਥੇ ਵੀ ਹੈ। ਚੁਰਾਨਵੇਂ ਚ ਵੀ ਸਾਡੇ ਆਈਓ ਸਾਹਿਬ ਹੈਗੇ ਨੇ, ਕਰਨਲ ਸਾਹਿਬ ਕਿਰਨਿੰਦਰ ਸਿੰਘ ਜੀ, ਇਹਨਾਂ ਨੇ ਵੀ ਮੇਰਾ ਖਿਆਲ ਹੈ ਪੰਜ ਸੱਤ ਸੌ ਪੌਦੇ ਆ ਪਿੱਛੇ ਜਿਹੇ ਹੀ ਲਾਏ ਆ ਦੋ ਹਫ਼ਤੇ ਪਹਿਲਾਂ ਹੀ। ਤੇ ਦੂਸਰਾ ਜਿਹੜਾ ਵਾਤਾਵਰਨ ਦਾ ਇੱਕ ਹੋਰ ਸਾਨੂੰ ਜਿਹੜਾ ਸੋਚਣਾ ਚਾਹੀਦਾ, ਉਹ ਵਾਟਰ ਹਾਰਵੈਸਟਿੰਗ ਹੈ। ਰੇਨ ਵਾਟਰ ਹਾਰਵੈਸਟਿੰਗ ਸਾਡੇ ਸਾਰੇ ਸੈਕਟਰਾਂ ਵਿੱਚ ਥਾਂ ਥਾਂ ਤੇ ਅਸੀਂ ਰੇਨ ਵਾਟਰ ਹਾਰਵੈਸਟਿੰਗ ਕੀਤਾ, ਕਿਉਂਕਿ ਪਾਣੀ ਦਾ ਲੈਵਲ ਤੁਹਾਨੂੰ ਪਤਾ ਪੰਜਾਬ 'ਚ ਡਾਊਨ ਜਾ ਰਿਹਾ। ਅਸੀਂ ਕੋਸ਼ਿਸ਼ ਕਰਦੇ ਹਾਂ, ਵੈਸੇ ਤੇ ਸਰਕਾਰ ਵੱਲੋਂ ਵੀ ਹੈਗਾ ਇਹ ਹਿਦਾਇਤ ਕਿ ਤੁਸੀਂ ਕਰੋ, ਪਰ ਅਸੀਂ ਆਪਣੇ ਲੈਵਲ ਤੇ ਪਹਿਲਾਂ ਤੋਂ ਹੀ ਕਰ ਰਹੇ ਹਾਂ ਕਿ ਥਾਂ ਥਾਂ ਤੇ ਅਸੀਂ ਨਾ ਰੇਨ ਵਾਟਰ ਹਾਰਵੈਸਟਿੰਗ ਵਾਸਤੇ ਨਾ ਜਗ੍ਹਾ ਬਣਾਈ ਹੋਈ ਹੈ, ਜਿੱਥੇ ਕਿ ਪਾਣੀ ਜਾ ਕੇ ਰੀਚਾਰਜ ਕਰਦਾ ਥੱਲੇ ਦੇ ਗਰਾਊਂਡ ਵਾਟਰ ਨੂੰ।
ਠੀਕ ਹੈ, ਸ਼ੁਕਰੀਆ। ਸੋ ਇਹ ਇਹ ਸਨ ਸਾਡੇ ਨਾਲ ਉਹ ਸੂਝਵਾਨ ਸੱਜਣ ਜਿਨ੍ਹਾਂ ਨੇ ਵਾਤਾਵਰਣ ਨੂੰ ਬਚਾਉਣ ਦਾ ਇੱਕ ਉਪਰਾਲਾ ਕੀਤਾ ਹੈ। ਅ, ਮੋਹਾਲੀ ਦੇ ਵੱਖ-ਵੱਖ ਥਾਵਾਂ ਤੇ ਅ, ਬੂਟੇ ਲਗਾਉਣ ਦੀ ਹੈ ਜਿਹੜੀ ਮੁਹਿੰਮ ਹੈ ਉਹ ਸ਼ੁਰੂ ਕੀਤੀ ਗਈ ਹੈ। ਵਾਟਰ ਹਾਰਵੈਸਟਿੰਗ ਹੈ ਜਿਹੜਾ ਸਿਸਟਮ ਹੈ ਉਹ ਲਗਾਇਆ ਜਾ ਰਿਹਾ ਹੈ। ਅ, ਮੋਹਾਲੀ ਤੋਂ ਮੈਂ ਪ੍ਰਵਿੰਦਰ ਸਿੰਘ, ਪ੍ਰਭਜੋਤ ਸਿੰਘ ਦੇ ਨਾਲ।